ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਹਿੰਦੇ ਐਡ ਲਾਉਣੀ ਪਾਣ ਵਾਲੇ ਪਾਸੇ ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਪੋਸਟਰ ਦੇ ਨੰਬਰ ਚੱਲੀ ਜਾਂਦਾ ਆਪਣਾ, ਪਹਿਲੀ ਫੋਟੋ ਦੇ ਉੱਤੇ ਪੋਸਟਰ ਬਣਾ ਕੇ ਲਾਇਆ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਆਪਾਂ ਲੈ ਕੇ ਆਏ ਹਾਂ ਛੇ ਤੋਂ ਸੱਤ ਚੀਜ਼ਾਂ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰੋ, ਲਾਇਕ ਕਰ ਦਿਓ ਭਰਾ ਬਣ ਕੇ। ਵੀਰੇ ਸੋਲਾਂ ਫੁੱਟਾ ਟਰਾਲਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਸੋਲਾਂ ਫੁੱਟ ਲੰਮਾ ਇਹ, ਤਿੰਨ ਫੁੱਟ ਇਹਦਾ ਬੈੱਡ ਆ ਤੇ ਦੋ ਫੁੱਟ ਦੀ ਵਾੜ ਆ, ਦਸ ਇੰਚੀ ਗਾਡਰ ਆ, ਦੋਹਰੀ ਵੇਰ ਕੇ ਸਪੋਰਟਾਂ ਲਾਈਆਂ, ਦੋਹਰੀ ਤੇ ਰੇਲ ਦਾ ਹਿੱਸਾ, ਚਾਰ ਇੰਚੀ ਬੱਤੇ ਆ, ਵੀਹ ਬਾਈ ਦੇ ਬੈਰਿੰਗਾਂ ਤੇ ਦੋ ਫੁੱਟ ਵਾੜ, ਟੂਕੇ ਦਾ ਰੰਗ ਕੀਤਾ। ਰੇਟ ਦੀ ਗੱਲ ਕਰੀਏ ਦੋ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਆ। ਜਾਲੀ ਲੱਗੀ ਆ ਬੈੱਡ ਨੂੰ, ਮਗਰਲੇ ਪਾਸੇ ਡਲ ਹੈਗੀ ਇਹਦੇ ਜਾਲੀ ਕਿਹੜੀ ਮਗਰਲੇ ਪਾਸੇ ਵੰਗਾ ਪਾਉਣੇ ਨੇ ਨਾ ਆਪਾਂ, ਪੱਲੀ ਪਾਉਣ ਦੀ ਲੋੜ ਨਹੀਂ, ਉਹ ਵੀ ਜਾਲੀ ਬਣਾ ਕੇ ਲਈ, ਉਹ ਵੀਰ ਜੀ ਘਰੇ ਲਾ ਕੇ ਰੱਖੀ ਪਈ ਹੈ ਵੀਰਾਂ ਦਾ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲਿਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਨਵਾਂ ਟਰਾਲਾ ਟੂਕੇ ਦਾ ਰੰਗ ਕੀਤਾ, ਦੋ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਸੋਲਾਂ ਸੱਤ ਟਰਾਲਾ ਹੈਵੀ ਤੋਂ ਭਾਰਾ ਟਰਾਲਾ ਬਣਿਆ, ਬਾਈ ਚੌਵੀ ਵੀਹ ਬਾਈ ਦੇ ਬੈਰਿੰਗਾਂ, ਦੋ ਦਸ ਨੜੀ ਹੱਬ ਆ, ਦਸ ਇੰਚੀ ਦੇ ਗਾਡਰ ਆ, ਦਸ ਨੜੀ ਹੱਬ ਆ ਇਹਦੀ, ਤਿੰਨ ਫੁੱਟ ਬੈੱਡ ਆ। ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਲੈਣੀ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਏਰੀਆ ਗੁਰਦਾਸਪੁਰ ਵੀਰ ਦਾ। ਜੇ ਕਿਸੇ ਵੀਰ ਭਾਈ ਨੇ ਟਰਾਲੀਆਂ ਲੈਣ ਹੋਣਗੀਆਂ, ਲਿਫਟ ਵਾਲੀਆਂ ਟਰਾਲੀਆਂ, ਤੂੜੀ ਵਾਲੀਆਂ, ਕਿਸੇ ਤੂੜੀ ਵਾਲੇ ਵੀਰ ਨੇ ਸੰਪਰਕ ਕਰਨਾ ਹੋਵੇ ਕਰ ਸਕਦਾ। ਏਰੀਆ ਗੁਰਦਾਸਪੁਰ। ਜੋੜੇ ਦਾ ਢਾਈ ਲੱਖ, ਸਿੰਗਲ ਦਾ ਇੱਕ ਲੱਖ ਪੱਚੀ ਹਜ਼ਾਰ। ਜੋੜੇ ਦਾ ਢਾਈ ਲੱਖ, ਸਿੰਗਲ ਦਾ ਇੱਕ ਲੱਖ ਪੱਚੀ ਹਜ਼ਾਰ। ਜੇ ਕਿਸੇ ਵੀਰ ਭਾਈ ਨੇ ਲੈਣੀਆਂ ਵੀਰ ਨਾਲ ਸੰਪਰਕ ਕਰ ਸਕਦੇ। ਰਾਤ ਹੀ ਲਿਆ ਵੀਰ ਬਣਾ ਕੇ, ਗਿਆਰਾਂ ਛੇ ਦੀਆਂ ਟਰਾਲੀਆਂ, ਸਾਢੇ ਛੇ ਤੇ ਬਹੁਤ ਵਧੀਆ ਟਰਾਲੀਆਂ ਦੋ ਇਹਨਾਂ ਦੀ ਅੱਠ ਨੜੀ ਹੱਬ ਆ, ਅੱਠ ਇੰਚੀ ਗਾਡਰ ਆ, ਚਾਰ ਇੰਚੀ ਹਿੱਸਾ, ਬਹੁਤ ਹੈਵੀ ਤੋਂ ਭਾਰੀਆਂ ਟਰਾਲੀਆਂ ਬਣੀਆਂ, ਘਰੇ ਵੀ ਕੰਮ ਲੈ ਸਕਦੇ ਆਪਾਂ। ਲਿਫਟ ਵਾਲੀਆਂ ਟਰਾਲੀਆਂ ਇਹ ਤੇ ਪੰਜ ਫੁੱਟ ਜਾਲੀ, ਦੋ ਫੁੱਟ ਇਹਨਾਂ ਦੀ ਵਾੜ ਆ। ਏਰੀਆ ਗੁਰਦਾਸਪੁਰ। ਕਿਸੇ ਵੀਰ ਭਾਈ ਨੇ ਲੈਣੀਆਂ ਹੋਣ ਵੀਰ ਨਾਲ ਸੰਪਰਕ ਕਰ ਸਕਦੇ ਆ। ਆਪਦੇ ਪੰਪ ਦੀ ਫੋਟੋ ਵੀ ਲਾਈ ਨਾਲ ਆਪਾਂ, ਇਹ ਆਹ ਤੇ ਆ ਗਈ ਆ। ਸਿੰਗਲ ਪੰਪ 'ਚ ਚਾਰ ਇੰਚੀ ਹਿੱਸਾ, ਅੱਠ ਇੰਚੀ ਗਾਡਰ ਆ, ਫੁੱਲ ਪਲੇਟ ਭਰੀ ਆ ਗਾਡਰ ਦੇ ਨਾਲ ਵੀ ਗਾਡਰ ਦਬਣ ਨਾ। ਘਰੇ ਵੀ ਆਪਾਂ ਕੰਮ ਲੈ ਸਕਦੇ ਆ। ਤੀਹ ਪੈਂਤੀ ਹਜ਼ਾਰ ਤੇ ਜਾਲੀ ਲੱਗਦੀ ਵੇਖ ਕੇ ਆਪਾਂ। ਤੇ ਛੇ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਮੰਗਦਾ ਸਿੰਗਲ ਦਾ, ਜੋੜਾ ਦੇਣਾ ਢਾਈ ਲੱਖ ਰੁਪਈਏ 'ਚ। ਏਰੀਆ ਗੁਰਦਾਸਪੁਰ। ਮਾਲਕ ਵੀ ਤਾਂ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਦੇਣੀ ਫੋਨ ਲਾ ਕੇ ਲੈ ਸਕਦੇ ਆ। ਲਿਫਟ ਵਾਲੀਆਂ ਟਰਾਲੀਆਂ ਕਰ ਲਓ ਸੰਪਰਕ ਮਿੰਟੋ ਮਿੰਟੀ। ਇਹਨਾਂ ਦਾ ਆਉਂਦਾ ਵੀ ਕੀ ਆ, ਜਾਲੀ ਲੱਗੀ ਤੀਹ ਪੈਂਤੀ ਹਜ਼ਾਰ ਜਾਲੀ ਲੱਗਦੀ ਆ।
ਚੌਦਾਂ ਸੱਤ ਦਾ ਟਰਾਲਾ, ਏਰੀਆ ਕਰਦਾ ਚੌਦਾਂ ਸੱਤ ਦਾ ਟਰਾਲਾ, ਏਰੀਆ ਅੰਮ੍ਰਿਤਸਰ, ਪਿੰਡ ਮਰੀਠੀਆ, ਉੱਥੇ ਖੜ੍ਹਾ ਇਹ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਦਸ ਇੰਚੀ ਗਾਡਰ ਆ, ਦਸ ਨੜੀ ਹੱਬ ਆ ਅਤੇ ਡਬਲ ਪੰਪ ਆ, ਡਬਲ ਪੰਪ ਆ ਇਹਦਾ ਆਦੇ ਅਤੇ ਦੋ ਲੱਖ ਅਤੇ ਪੈਂਹਠ ਹਜ਼ਾਰ ਰੁਪਈਏ ਦੀ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਚੌਦਾਂ ਸੱਤ ਦਾ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ, ਰੇਲ ਦਾ ਹਿੱਸਾ, ਜਾਲੀ ਲੱਗੀ ਆ ਬੈੱਡ ਨੂੰ, ਲੇਜ਼ਰ ਕੱਢਣੇ ਦਾ ਬੈੱਡ ਬਣਿਆ ਵਾ ਹੈ ਅਤੇ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਤਿੰਨ ਫੁੱਟ ਬੈੱਡ ਆ, ਦਸ ਇੰਚੀ ਗਾਡਰ ਆ ਇਹਦੀ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ, ਹੈਵੀ ਤੋਂ ਭਾਰਾ ਟਰਾਲਾ ਬਣਿਆ, ਅਠਾਈ ਕੁਆਂਟਲ ਦੇ ਨੇੜੇ ਟਰਾਲਾ ਬਣਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਬੇਲਚੇ ਲੱਗੇ ਵੇ ਆ ਪੂਰੇ ਵਧੀਆ ਟਰਾਲਾ, ਲਾਈਟਾਂ ਸ਼ਾਈਟਾਂ ਲੱਗੀਆਂ, ਕੋਕਾ ਵੀ ਟਰਾਲਾ। ਜ਼ਿਲ੍ਹਾ ਮੋਗਾ, ਪਿੰਡ ਲੰਡੇ, ਜ਼ਿਲ੍ਹਾ ਮੋਗਾ, ਪਿੰਡ ਲੰਡੇ, ਟਰੈਕਟਰ ਖੜ੍ਹਾ ਸੱਤ ਸੌ ਪੰਜਾਹ ਸੋਨਾਲੀਕਾ ਆਰ ਐਸ, ਸੱਤ ਸੌ ਪੰਜਾਹ ਸੋਨਾਲੀਕਾ ਆਰ ਐਸ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਇੰਜਣ ਗੇਅਰ ਦਾ ਓਕੇ ਆ, ਚਾਬੀ ਲੱਗੀ ਨੂੰ ਟਰੈਕਟਰ ਨੂੰ, ਛਤਰੀ ਲੱਗੀ ਆ ਫਾਈਬਰ ਦੀ, ਡੈਕ ਲੱਗਿਆ, ਸਭ ਕੁਝ ਨਾਲ ਹੀ ਦੇਣਗੇ। ਇੰਜਣ ਗੇਅਰ ਦਾ ਓਕੇ ਟਰੈਕਟਰ ਅਤੇ ਬਹੁਤ ਸੋਹਣਾ ਟਰੈਕਟਰ ਆ। ਪੈਂਹਠ ਪੈਸੇ ਟਾਇਰ ਆ ਇਹਦੇ, ਬਹੁਤ ਘੱਟ ਟਰੈਕਟਰ ਚੱਲਿਆ ਵਾ, ਪਰ ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ। ਚਾਬੀ ਲੱਗੀ ਨਹੀਂ ਟਰੈਕਟਰ ਨੂੰ, ਨਾ ਪੰਪ ਖੋਲ੍ਹਿਆ, ਨਾ ਕੋਈ ਕਲੱਚ ਪਲੇਟ, ਨਾ ਕੋਈ ਵੀ ਚੀਜ਼ ਖੋਲ੍ਹੀ ਨਹੀਂ ਟਰੈਕਟਰ ਦੀ ਹਜੇ ਤਾਈਂ ਅਤੇ ਇੰਜਣ ਗੇਅਰ ਦਾ ਪੂਰਾ ਓਕੇ ਆ। ਦੋ ਹਜ਼ਾਰ ਅਠਾਰਾਂ ਮਾਡਲ ਆ, ਟਾਇਰ ਹੈਗੇ ਪੈਂਹਠ ਪੈਸੇ, ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਆ, ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਆ, ਅਠਾਰਾਂ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਤਿੰਨ ਸਿਲੰਡਰ ਆ, ਪੂਰਾ ਸੋਨਾਲੀਕਾ ਆਰ ਐਸ, ਕੋਕਾ ਪੀ ਟਰੈਕਟਰ ਆ। ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਕਿਤੋਂ ਪੇਂਟ ਸ਼ੇਂਟ ਨਹੀਂ ਹੋਇਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਆਹ ਟਾਇਰ ਆ ਇਹਦੇ, ਇੰਨੇ ਕੁ ਟਾਇਰ ਆ, ਪੈਂਹਠ ਕੁ ਪੈਸੇ ਅਤੇ ਪੱਕੇ ਟਾਇਰ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਛੱਤੀ ਤੀਹ ਟਰੈਕਟਰ ਆ, ਸਤਾਰਾਂ ਮਾਡਲ ਆ, ਏਰੀਆ ਅੰਮ੍ਰਿਤਸਰ, ਇੰਜਣ ਗੇਅਰ ਦਾ ਓਕੇ ਆ, ਟਾਇਰ ਹੈਗੇ ਸੱਤਰ ਅੱਸੀ ਨੱਬੇ ਪੈਸੇ, ਟਰੈਕਟਰ ਕੋਕਾ ਪੀਸ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਬਹੁਤ ਵਧੀਆ ਟਰੈਕਟਰ ਆ। ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ। ਅਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਪੰਜ ਲੱਖ ਅੱਸੀ ਹਜ਼ਾਰ, ਪੰਜ ਲੱਖ ਅੱਸੀ ਹਜ਼ਾਰ। ਕੋਕਾ ਵੀ ਟਰੈਕਟਰ ਆ, ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ ਅਤੇ ਛੱਤੀ ਤੀਹ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਅਤੇ ਟਾਇਰ ਹੈਗੇ ਆ ਅੱਸੀ ਨੱਬੇ ਪੈਸੇ, ਇੰਜਣ ਗੇਅਰ ਦਾ ਪੂਰਾ ਓਕੇ ਆ, ਕਿਤੋਂ ਪੇਂਟ ਸ਼ੇਂਟ ਨਹੀਂ ਹੋਇਆ ਟਰੈਕਟਰ, ਬਹੁਤ ਘੱਟ ਟਰੈਕਟਰ ਚੱਲਿਆ ਵਾ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ ਅਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਰੇਟ ਪਾਇਆ, ਸਾਰੀ ਜਾਣਕਾਰੀ ਫੋਨ ਲਾ ਕੇ।
ਸੱਠ ਦਾ ਸੋਨਾ ਲੇਖਾ, ਇੰਜਣ ਗੇਅਰ ਦਾ ਓਕੇ ਟਰੈਕਟਰ ਤੇ ਟਾਇਰ ਹੈਗੇ ਆ ਸੱਤਰ ਪਝੱਤਰ ਪੈਸੇ, ਮੂਹਰਲੇ ਟਾਇਰ ਵੀ ਸੱਤਰ ਪਝੱਤਰ ਪੈਸੇ ਆ। ਦੋ ਹਜ਼ਾਰ ਹੈਗਾ ਪੰਜ ਮਾਡਲ ਆ। ਟਰੈਕਟਰ ਤੇ ਛਤਰੀ ਲੱਗੀ ਆ, ਇੰਜਣ ਗੇਅਰ ਦਾ ਓਕੇ ਆ, ਰੰਗ ਪੇਂਟ ਦਾ ਨੀਰ ਆ ਜਾਂ ਟਰੈਕਟਰ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਦੋ ਹਜ਼ਾਰ ਪੰਜ ਮਾਡਲ ਆ, ਸੱਠ ਹਾਰਸ ਪਾਵਰ ਆ ਤੇ ਇੰਜਣ ਗੇਅਰ ਦਾ ਪੂਰਾ ਓਕੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਦੋ ਲੱਖ ਅੱਸੀ ਹਜ਼ਾਰ, ਦੋ ਲੱਖ ਅੱਸੀ ਹਜ਼ਾਰ ਰੁਪਈਆ ਰੇਟ ਆ। ਪਾਵਰ ਸਟੇਅਰਿੰਗ ਟਰੈਕਟਰ, ਦੋ ਹਜ਼ਾਰ ਪੰਜ ਮਾਡਲ ਆ, ਇੰਜਣ ਗੇਅਰ ਦਾ ਓਕੇ ਆ ਤੇ ਬਹੁਤ ਵਧੀਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਵੀ ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਦੋ ਹਜ਼ਾਰ ਤੇਰਾਂ ਮਾਡਲ ਆ, ਪੰਜ ਸੌ ਪਚਵੰਜਾ ਅਰਜਨ ਤੇ ਟਾਇਰ ਹੈਗੇ ਆ ਪੰਜਾਹ ਕੁ ਪੈਸੇ, ਪੰਜਾਹ ਚਾਲੀ ਪੰਤਾਲੀ ਪੈਸੇ ਹੈਗੇ ਆ ਟਾਇਰ ਟਰੈਕਟਰ ਦੇ ਚਾਰੇ ਹੀ। ਇੰਜਣ ਗੇਅਰ ਦਾ ਓਕੇ ਆ, ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ ਤੇ ਇੱਕ ਰੁਪਈਏ ਦਾ ਕੰਮ ਨਹੀਂ ਭਾਲਦਾ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ ਅਰਜਨ ਪੰਜ ਸੌ ਪਚਵੰਜਾ, ਲਾਈਟਾਂ ਟਿੱਪਰ ਛਿੱਪਰ ਸਭ ਕੁਝ ਜਗਦੇ ਆ। ਕੋਕਾ ਪੀ ਟਰੈਕਟਰ ਆ, ਬੈਂਪਰ ਸ਼ੈਂਪਰ ਪੂਰਾ ਭਾਰਾ ਲੱਗਿਆ ਮੂਹਰੇ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਈਆ, ਤਿੰਨ ਲੱਖ ਚਾਲੀ ਹਜ਼ਾਰ, ਦੋ ਹਜ਼ਾਰ ਤੇਰਾਂ ਮਾਡਲ ਆ, ਤਿੰਨ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਆ। ਪੰਜ ਸੌ ਪਚਵੰਜਾ ਅਰਜਨ, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਬਹੁਤ ਵਧੀਆ ਟਰੈਕਟਰ ਆ, ਕੋਕਾ ਪੀਸ ਤੇ ਟਾਇਰ ਹੈਗੇ ਚਾਲੀ ਪੰਤਾਲੀ ਪੈਸੇ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਰੰਗ ਪੇਂਟ ਵੀ ਨਹੀਂ ਆ ਟਰੈਕਟਰ ਦਾ ਤੇ ਇੰਜਣ ਗੇਅਰ ਦਾ ਪੂਰਾ। ਗਿਆਰਾਂ ਫੁੱਟੀ ਟਰਾਲੀ ਆ, ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰਾਲੀ ਆ ਗਿਆਰਾਂ ਫੁੱਟੀ ਤੇ ਅੱਛਾ, ਅੱਠ ਇੰਚੀ ਗਾਡਰ, ਅੱਠ ਨੜੀ ਹੱਬ ਆ, ਚਾਰ ਇੰਚੀ ਹਿੱਸਾ, ਗਿਆਰਾਂ ਛੇ ਦੀ ਟਰਾਲੀ ਆ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਲਓ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਦੋ ਹਜ਼ਾਰ ਉੱਨੀ ਮਾਡਲ ਟਰਾਲੀ ਆ, ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ ਤੇ ਰੇਟ ਫੋਨ 'ਤੇ ਕਰ ਸਕਦੇ, ਰੇਟ ਦੱਸਿਆ ਨਹੀਂ। ਪੂਰੀ ਵਧੀਆ ਟਰਾਲੀ ਆ, ਕੋਕਾ ਪੀਸ ਤੇ ਰੰਗ ਪੇਂਟ ਦੀ ਨਹੀਂ ਜਮਾਂ ਵਧੀਆ ਪਿਆ ਰੰਗ ਪੇਂਟ ਟਰੈਕਟਰ ਟਰਾਲੀ ਦਾ ਤੇ ਮਾੜੀ ਮੋਟੀ ਦਾਗੀ ਹੈਗੀ ਆ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੂੜੀ ਵਾਲੇ ਵੀਰ ਨੇ ਜੇ ਕਿਸੇ ਨੇ ਜਾਲ ਲਾਉਣਾ ਹੋਵੇ, ਉਹ ਖਰੀਦ ਸਕਦਾ ਤੇ ਰੇਟ ਫੋਨ 'ਤੇ ਕਰ ਸਕਦੇ, ਰੇਟ ਦੱਸਿਆ ਨਹੀਂ। ਟਾਇਰ ਸ਼ਾਇਰ ਵਧੀਆ ਪਏ ਟਰਾਲੀ ਦੇ, ਇਹ ਸਭ ਗਾਡਰ ਛੱਡਰ ਕਿਤੋਂ ਨਹੀਂ ਗਲੇ। ਵੀਡੀਓ ਲਾਇਕ ਕਰੋ, ਵੀਡੀਓ ਲਾਇਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਓ।